ਇੱਕ ਪਿੰਡ ਵਿੱਚ ਇੱਕ ਵਿਅਕਤੀ ਦੇ ਕੋਲ 19 ਊਠ ਸਨ। ਇੱਕ ਦਿਨ ਉਸ ਵਿਅਕਤੀ ਦੀ ਮੌਤ ਹੋ ਗਈ। ਮੌਤ ਦੇ ਬਾਅਦ ਵਸੀਅਤ ਪੜ੍ਹੀ ਗਈ, ਜਿਸ ਵਿੱਚ ਲਿਖਿਆ ਸੀ, ਮੇਰੇ 19 ਊਠਾਂ ਵਿੱਚੋਂ ਅੱਧੇ ਮੇਰੇ ਬੇਟੇ ਨੂੰ, 19 ਊਠਾਂ ਵਿੱਚੋਂ ਇੱਕ ਚੌਥਾਈ ਮੇਰੀ ਬੇਟੀ ਨੂੰ ਤੇ 19 ਊਠਾਂ ਵਿੱਚੋਂ ਪੰਜਵਾਂ ਹਿੱਸਾ ਮੇਰੇ ਨੌਕਰ ਨੂੰ ਦਿੱਤੇ ਜਾਣ। ਸਾਰੇ ਲੋਕ ਚੱਕਰ ਵਿੱਚ ਪੈ ਗਏ ਕਿ ਇਹ ਬਟਵਾਰਾ ਕਿਵੇਂ ਹੋਵੇ। 19 ਊਠਾਂ ਦਾ ਅੱਧ ਭਾਵ ਇੱਕ ਊਠ ਕੱਟਣਾ ਪਏਗਾ, ਫਿਰ ਤਾਂ ਊਠ ਹੀ ਮਰ ਜਾਵੇਗਾ। ਚਲੋ ਇੱਕ ਨੂੰ ਕੱਟ ਦਿੱਤਾ ਤਾਂ ਬਚੇ 18। ਉਸ ਦਾ ਇੱਕ ਚੌਥਾਈ 4.5, 4.5। ਫਿਰ ਸਾਰੇ ਬੜੇ ਉਲਝਣ ਵਿੱਚ ਸਨ। ਫਿਰ ਗੁਆਂਢੀ ਪਿੰਡ ਦੇ ਇੱਕ ਬੁੱਧੀਮਾਨ ਵਿਅਕਤੀ ਨੂੰ ਬੁਲਾਇਆ ਗਿਆ। ਉਹ ਬੁੱਧੀਮਾਨ ਵਿਅਕਤੀ ਆਪਣੇ ਊਠ ਉੱਤੇ ਚੜ੍ਹ ਕੇ ਆਇਆ, ਸਮੱਸਿਆ ਸੁਣੀ, ਥੋੜ੍ਹਾ ਦਿਮਾਗ ਲਗਾਇਆ, ਫਿਰ ਬੋਲਿਆ, ਇਹਨਾਂ ਊਠਾਂ ਵਿੱਚ ਮੇਰਾ ਵੀ ਊਠ ਮਿਲਾ ਕੇ ਵੰਡ ਦਿਓ। ਸਭ ਨੇ ਸੋਚਿਆ, ਇੱਕ ਤਾਂ ਮਰਨ ਵਾਲਾ ਮੂਰਖ ਸੀ ਜੋ ਇਹੋ ਜਿਹੀ ਵਸੀਅਤ ਕਰਕੇ ਚਲਾ ਗਿਆ, ਤੇ ਹੁਣ ਇਹ ਦੂਸਰਾ ਮੂਰਖ ਆ ਗਿਆ ਜੋ ਬੋਲਦਾ ਹੈ ਕਿ ਇਹਨਾਂ ਵਿੱਚ ਮੇਰਾ ਊਠ ਵੀ ਮਿਲਾ ਕੇ ਵੰਡ ਦਿਓ। ਫਿਰ ਸਾਰਿਆਂ ਨੇ ਸੋਚਿਆ, ਗੱਲ ਮੰਨ ਲੈਣ ਵਿੱਚ ਕੀ ਹਰਜ ਹੈ। 19 ਪਲੱਸ 1 20 ਹੋਏ। 20 ਦਾ ਅੱਧਾ 10 ਬੇਟੇ ਨੂੰ ਦਿੱਤੇ, 20 ਦਾ ਚੌਥਾਈ ਪੰਜਵਾਂ ਬੇਟੀ ਨੂੰ ਦਿੱਤੇ, 20 ਦਾ ਪੰਜਵਾਂ ਹਿੱਸਾ 4 ਨੌਕਰ ਨੂੰ ਦੇ ਦਿੱਤਾ। 10 ਪਲੱਸ 5 ਪਲੱਸ 4 ਤੇ ਬਰਾਬਰ 19। ਬਚ ਗਿਆ ਇੱਕ ਊਠ ਜੋ ਬੁੱਧੀਮਾਨ ਦਾ ਸੀ। ਉਸ ਨੂੰ ਲੈ ਕੇ ਆਪਣੇ ਪਿੰਡ ਚਲਾ ਗਿਆ। ਇਸ ਤਰ੍ਹਾਂ ਇੱਕ ਊਠ ਮਿਲਾਉਣ ਨਾਲ ਬਾਕੀ ਊਠਾਂ ਦਾ ਬਟਵਾਰਾ ਸੁੱਖ, ਸ਼ਾਂਤੀ, ਸੰਤੋਖ ਤੇ ਆਨੰਦ ਨਾਲ ਹੋ ਗਿਆ। ਸੋ ਸਾਡੇ ਜੀਵਨ ਵਿੱਚ ਵੀ 19 ਊਠ ਹੁੰਦੇ ਹਨ। ਪੰਜ ਗਿਆਨ ਇੰਦਰੇ, ਅੱਖ, ਨੱਕ, ਜੀਭ, ਕੰਨ, ਚਮੜੀ। ਪਰਮ ਕਰਮ ਇੰਦਰੇ, ਹੱਥ, ਪੈਰ, ਜੀਭ, ਮੂਤਰ ਦੀਵਾਰ, ਮਲ ਦੀਵਾਰ। ਪੰਜ ਪ੍ਰਾਣ, ਪ੍ਰਾਨ, ਅਪਾਨ, ਸਮਾਨ, ਵਿਆਨ, ਉਦਾਨ ਅਤੇ ਮਨ, ਬੁੱਧੀ, ਚਿੱਤ, ਹੰਕਾਰ। ਕੁੱਲ 19 ਊਠ ਹੁੰਦੇ ਹਨ। ਸਾਰਾ ਜੀਵਨ ਮਨੁੱਖ ਇਹਨਾਂ 19 ਊਠਾਂ ਦੀ ਵੰਡ ਵਿੱਚ ਉਲਝਿਆ ਰਹਿੰਦਾ ਹੈ। ਜਦ ਤੱਕ ਉਸ ਵਿੱਚ ਆਤਮਾ ਰੂਪੀ ਊਠ ਨਹੀਂ ਮਿਲਾਇਆ ਜਾਂਦਾ, ਯਾਨੀ ਕਿ ਅਧਿਆਤਮਿਕ ਜੀਵਨ ਨਹੀਂ ਜੀਵਿਆ ਜਾਂਦਾ, ਉਦੋਂ ਤੱਕ ਸੁੱਖ, ਸ਼ਾਂਤੀ, ਸੰਤੋਖ ਤੇ ਆਨੰਦ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਹ ਹੈ 19 ਊਠਾਂ ਦੀ ਕਹਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।